ਅੱਜ ਅਸੀਂ flood protection ਦੀ ਅਗਲੇਰੀ ਕਾਰਵਾਈ 'ਚ ਜਿਹੜੇ ਪਿੰਡ ਪਟਿਆਲਾ ਰੂਰਲ ਏਰੀਆ ਦੇ ਵਿੱਚ, ਪਟਿਆਲਾ ਦੇ ਖਨੌਰ ਘਨੌਰ ਦੇ ਏਰੀਏ 'ਚ, ਮੀਆਂਪੁਰ ਚੋ ਦੇ ਨਾਲ ਅਫੈਕਟਡ ਨੇ ਔਰ ਉਸ ਏਰੀਆ 'ਚ ਫਲੱਡ ਪ੍ਰੋਨ ਨੇ, ਉਹਨਾਂ ਦਾ ਦੌਰਾ ਕੀਤਾ ਤਾਂ ਕਰਕੇ flood protection
ਜਾਂਦੇ ਨੇ। ਆਓ ਲੋਕਣਾ ਭੁਲੇਖੇ ਪੰਗਾ ਲੈ ਲਿਆ ਬਰੂਦ ਨਾਲ, ਵੱਡੇ ਖੱਬੀ ਖਾਨਾਂ ਦੇ ਪੜਾਕੇ ਪੈਣਗੇ। ਖੱਬੀ ਖਾਨਾਂ ਦੇ ਪੜਾਕੇ। ਹੋ ਜਿਵੇਂ ਨਿਪੜੂਗੀ ਨਿਪੜਾਂਗੇ ਦੇਖੀ ਜਾਊਗੀ, ਘੇਰਾ ਹੁਣ
ਇਹ ਚੀਕੇ ਦੇ ਕੋਲ।
ਉੱਥੇ ਉੱਥੇ ਥੋੜੀ ਜਿਹੀ ਰਹਿ ਗਈ ਹਾਂਜੀ, ਚੀਕੇ ਦੀ ਇੱਥੇ ਘੱਗਰ ਦਾ ਪੁਲ ਹੈ, ਜਿਹੜੀ ਭਾਖੜਾ ਨਵੀਂ ਨਿਕਲੀ
ਘੱਗਰ ਦਾ ਗੰਦਾ ਹੈ।
ਸੋ ਇਹ ਇਹ ਵਾਲੀ ਜਿਹੜੀ ਹੈਗੀ ਹੈ, ਇੱਥੋਂ ਜਾ ਕੇ ਚੀਕੇ ਵਾਲੀ ਜਗ੍ਹਾ ਤੇ ਘੱਗਰ 'ਚ ਜਾ ਕੇ ਡਿੱਗਦੀ।
ਉਹਦੇ ਥੱਲੇ। ਹਾਂਜੀ, ਦਸਾਂ ਸੰਘੇੜੀ ਦੇ ਕੋਲ।
ਸੋ ਇਹ
ਜੇ ਦਬਕੇ ਲਗਾਉੜਦੇ ਨੂੰ ਖੌਫ ਕਹਿੰਦੇ ਆ, ਲਾਣਾ ਸਾਡਾ ਵੀ ਇਲਾਕੇ 'ਚ ਬੇਖੌਫ ਕਹਿੰਦੇ ਆ। ਜੇ ਦਬਕੇ ਲਗਾਉੜਦੇ ਨੂੰ ਖੌਫ ਕਹਿੰਦੇ ਆ, ਲਾਣਾ ਸਾਡਾ ਵੀ ਇਲਾਕੇ 'ਚ ਬੇਖੌਫ ਕਹਿੰਦੇ ਆ। ਆ ਗੂੰਜ ਪੈਂਦੀ ਹੁਣ ਅਸਮਾਨਾਂ ਤੱਕ ਸੁਣੂ ਖਰੇ, ਜਦੋਂ ਸ਼ਰੇਆਮ ਖੋਟਿਆਂ ਨਾ ਕਹਿਣਗੇ। ਸ਼ਰੇਆਮ ਖੋਟਿਆਂ ਨਾ ਕਹਿਣਗੇ। ਹੋ ਜਿਵੇਂ ਨਿਪੜੂਗੀ ਨਿਪੜਾਂਗੇ ਦੇਖੀ ਜਾਊਗੀ, ਘੇਰਾ ਹੁਣ ਮਿੱਤਰਾਂ ਚੜਾ ਕੇ ਪੈਣਗੇ। ਹੋ ਜਿਵੇਂ ਨਿਪੜੂਗੀ ਨਿਪੜਾਂਗੇ ਦੇਖੀ ਜਾਊਗੀ, ਘੇਰਾ ਹੁਣ ਮਿੱਤਰਾਂ ਚੜਾ ਕੇ ਪੈਣਗੇ। ਅਸੀਂ ਟੌਰ ਟੱਪਾ ਕੱਢਣਾ ਤਾਂ ਘੱਟ ਜਾਣਦੇ, ਪਰ ਚੰਗੀ ਤਰ੍ਹਾਂ ਕੱਢਣੇ ਆ ਵੱਟ ਜਾਣਦੇ। ਓਏ ਅਸੀਂ ਟੌਰ ਟੱਪਾ ਕੱਢਣਾ ਤਾਂ ਘੱਟ ਜਾਣਦੇ, ਪਰ ਚੰਗੀ ਤਰ੍ਹਾਂ ਕੱਢਣੇ ਆ ਵੱਟ ਜਾਣਦੇ। ਹੋ ਤੁਰ ਪਏ ਘਰਾਂ ਤੋਂ ਜਦੋਂ ਮੌਤ ਮਿੱਥ ਕੇ, ਵੇਖੀ ਕਿੰਗਰੇ ਮਹੱਲਾ ਵਾਲੇ ਆਪ ਢਹਿਣਗੇ। ਮਹੱਲਾ ਵਾਲੇ ਆਪ ਢਹਿਣਗੇ। ਹੋ ਜਿਵੇਂ ਨਿਪੜੂਗੀ ਨਿਪੜਾਂਗੇ ਦੇਖੀ ਜਾਊਗੀ, ਘੇਰਾ ਹੁਣ ਮਿੱਤਰਾਂ ਚੜਾ ਕੇ ਪੈਣਗੇ। ਹੋ ਜਿਵੇਂ ਨਿਪੜੂਗੀ ਨਿਪੜਾਂਗੇ ਦੇਖੀ ਜਾਊਗੀ, ਘੇਰਾ ਹੁਣ ਮਿੱਤਰਾਂ ਚੜਾ ਕੇ ਪੈਣਗੇ।
ਨਿਓਲੇ ਤੋਂ ਸ਼ੁਰੂ ਹੁੰਦੀ ਹੈ ਜੀ, ਪੁਰ, ਮੰਡੀ, ਅ, ਭਾਂਖਰ, ਬੱਲਾਂ, ਲਲੀਣਾ ਤੇ ਸਨੌਰ ਹੁੰਦਾ ਹੋਇਆ ਜੀ,
ਬੱਲਾਂ ਤੇ ਸਨੌਰ ਤੋਂ ਅੱਗੇ ਫਿਰ ਪਟਿਆਲਾ ਚੱਲ ਜਾਂਦੀ।
ਪਟਿਆਲਾ ਜੀ। ਇਹ ਬਹੁਤ ਬੁਰਾ ਹਾਲ ਹੈ ਜੀ ਇਹਨਾਂ ਦਾ। ਇਹ ਅ, ਜਿਵੇਂ ਪੁਲ ਹੈ ਜੀ, ਪੁਲ ਦਾ ਵੀ ਇਹ ਮਤਲਬ ਇੱਕ ਅ, ਮਤਲਬ ਡੈਮੇਜ ਹੀ ਹੈ ਜੀ ਪੁਲ ਵੀ।
ਇਹ ਇਹ ਸੜਕ ਤੇ ਨਾ ਜੀ ਤਿੰਨ ਫੁੱਟ ਪਾਣੀ ਹੋ ਜਾਂਦਾ ਸੜਕ ਦੇ ਉੱਤੇ ਫਲੱਡ 'ਚ।
ਇਹਦਾ ਡਾਫ ਲੱਗਦੀ ਹੈ, ਡਾਫ ਲਾ ਕੇ ਸਾਰੇ ਪਿੰਡਾਂ ਦੇ ਜ਼ਿਮੀਂਦਾਰਾਂ ਨੂੰ, ਸਾਰੇ ਏਰੀਆ ਨੂੰ ਬਹੁਤ ਘੱਟ ਦੇ ਘੱਟ ਦੋ ਹਜ਼ਾਰ ਕਿੱਲੇ ਨੂੰ ਮਾਰ ਕਰਦਾ ਜੀ।
ਰਹੂਗੀ ਬੜਕ ਵੱਜਦੀ, ਕਿਰਦਾਰ ਗਿੱਲ ਰੌਂਦਿਆਂ ਹੋਏ ਉੱਚੇ ਰਹਿਣਗੇ। ਹੋ ਜਿਵੇਂ ਨਿਪੜੂਗੀ ਨਿਪੜਾਂਗੇ ਦੇਖੀ ਜਾਊਗੀ, ਘੇਰਾ ਹੁਣ ਮਿੱਤਰਾਂ ਚੜਾ ਕੇ ਪੈਣਗੇ। ਹੋ ਜਿਵੇਂ ਨਿਪੜੂਗੀ ਨਿਪੜਾਂਗੇ ਦੇਖੀ ਜਾਊਗੀ, ਘੇਰਾ ਹੁਣ ਮਿੱਤਰਾਂ ਚੜਾ ਕੇ ਪੈਣਗੇ। ਹੋ ਜਿਵੇਂ ਨਿਬੜਾਂਗੇ ਦੇਖੀ ਜਾਊਗੀ, ਉਹ ਜਿਵੇਂ ਨਿਬੜੂਗੀ ਨਿਬੜਾਂਗੇ ਦੇਖੀ ਜਾਊਗੀ, ਘੇਰਾ ਹੁਣ ਮਿੱਤਰਾ ਚੜਾ ਕੇ ਪੈਣਗੇ।